ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਬਾਈ ਸੰਦੀਪ ਕੋਲ ਪਹੁੰਚ ਚੁੱਕੇ ਆ, ਪਿੰਡ ਸੁਰਸੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਜ਼ਦੀਕ ਨੂੰ ਕਈ ਅੱਡੇ ਲੱਗਦੇ ਜੀ ਇਹਨਾਂ ਨੂੰ। ਤੇ ਅੱਜ ਵੇਖੋ ਗਾਵਾਂ ਬਹੁਤ ਸੋਹਣੀਆਂ ਲੈ ਕੇ ਆਂਦੀਆਂ, ਚੰਗੀ ਕੁਆਲਿਟੀ ਦੀਆਂ, ਰਿਕਾਰਡ ਵਾਲੀਆਂ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਹਾਂ ਬਾਈ, ਹੋਰ ਸੁਣਾਓ ਜੀ?
ਬਹੁਤ ਵਧੀਆ ਭਾਈ, ਹੋਰ ਘਰ ਸੀ ਠੀਕ ਠਾਕ ਸਭ?
ਬਸ ਵਧੀਆ।
ਸ਼ੁਕਰ ਹੈ ਜੀ।
ਠੀਕ ਹੈ ਮਈਆਂ ਜੀ ਇੱਧਰ?
ਹਾਂਜੀ, ਵੇਖਿਆ ਜੀ, ਵੇਖਿਆ।
ਬਾਕੀ ਬਾਈ ਜੀ ਮਈਆਂ ਵੱਡੀ
ਉਹਦਾ ਉਹਦਾ ਮਾਲ ਵੇਖਿਆ, ਘੰਟੇ ਡੇਢ ਘੰਟੇ ਬਾਅਦ ਹੀ ਵੇਖਿਆ ਸਰ।
ਇੰਨੇ ਦੀ ਖੇਡ ਹੁੰਦੀ ਹੈ ਜੀ ਇਹ।
ਹਾਂਜੀ, ਇਹਨੇ ਵਿਕੀ ਜਾਂਦਾ, ਵਿਕੀ ਜਾਂਦਾ ਮਾਲ ਜੀ।
ਚਲੋ ਚਲੋ, ਅੱਜ ਫਿਰ ਗਾਵਾਂ ਲਿਆ ਆਂਦੀਆਂ।
ਹਾਂਜੀ, ਅੱਜ ਗਾਵਾਂ ਦੋ ਲਿਆਂਦੀਆਂ ਜੀ ਵੈੜਾਂ, ਇਹ ਵੈੜ ਸੂਈ ਆ ਰਾਤ ਦੀ, ਇੱਕ ਵੈੜ ਗੱਭਣੇ ਜੀ ਆਪਣੇ ਕੋਲ।
ਹਾਂਜੀ, ਅੱਛਾ, ਤੀਹ ਤੀਹ ਕਿਲੋ।
ਚੰਗੇ ਰਿਕਾਰਡ ਵਾਲੀਆਂ, ਜਾਣੀ ਕਿ ਤੀਹ ਤੀਹ ਕਿਲੋ ਵਾਲੀਆਂ ਵੈੜਾਂ ਵਾ। ਹਾਂਜੀ, ਚੰਗੀਆਂ ਵੱਡੀਆਂ ਵੈੜਾਂ।
ਤੇ ਭਾਜੀ ਇਸ ਹੁਣ ਇਸ ਟਾਈਮ ਕਿੰਨਾ ਕੁ ਬੋਲਾ ਹੋਣਾ ਜੀ?
ਐਟਮ ਰਾਤੀ ਭਾਈ ਕੱਲ੍ਹ ਹੀ ਸੂਈ, ਸ਼ਾਮੀ ਸਵੇਰੇ ਆਪਾਂ ਇਹਦੇ ਥੱਲੇ ਜਿਹੜਾ ਦਸ ਕਿਲੋ ਦੁੱਧ ਕੱਢਿਆ ਜੀ।
ਹਜੇ ਦਸ ਕਿਲੋ ਕੱਢਿਆ।
ਹਾਂ, ਇੱਕ ਚਵਾਈ ਹੋਈ ਆ, ਬਾਕੀ ਐਟਮ ਅਠਾਰਾਂ ਵੀਹ ਲੀਟਰ ਬੋਲਾ ਹੋਊਗਾ।
ਵੈੜਾ ਫਾਰਮ ਫਾਰਮ ਵਾਲੇ ਦਿਖਾ, ਵੈੜਾ ਫਾਰਮ ਵਾਲੇ।
ਚੱਡੇ ਵੇਖੋ ਸੰਦੀਪ ਜੀ, ਆਹ ਚੱਡੇ ਨਹੀਂ ਲੱਭਦੇ।
ਨਹੀਂ ਨਹੀਂ ਲੱਭਦੇ, ਨਹੀਂ ਲੱਭਦੇ।
ਆਹ ਵੇਖੋ ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ, ਫਾਟ ਵਾਲਾ ਚੱਡਾ ਬਹੁਤ ਜ਼ਿਆਦਾ ਵਧੀਆ ਚੱਡਾ ਲੱਗਾ।
ਹਾਂ, ਬਹੁਤ ਬਹੁਤ ਚੰਗੇ ਵੈੜਾ।
ਹਾਂਜੀ,
ਤੋਰੀਏ ਬਾਈ ਜੀ ਭਾਈ ਨੂੰ। ਲਓ ਜੀ ਵੇਖੋ ਕਰਾਂ ਦੇ।
ਬਾਕੀ ਜੰਮੀ ਪਲੀ ਬਹੁਤ ਜ਼ਿਆਦੀ ਏ, ਜੰਮੀ ਪਲੀ ਬਹੁਤ ਜ਼ਿਆਦਾ।
ਹਾਂਜੀ, ਹਾਂ ਹਾਂਜੀ, ਪੂਰੀ ਵੇਖੋ ਚਾਰ ਦਾ ਬਣੀ ਹੈਗੇ, ਵੇਖੋ
ਹਾਂਜੀ, ਫਾਰਮ ਚੋਂ ਲਈ ਆ, ਤੀਹ ਕਿਲੋ ਦੁੱਧ ਆਉਂਦੇ ਵੀ ਨਹੀਂ ਹੋਇਆ ਥੱਲੇ।
ਲੰਮੀ ਤੋਰ। ਲਓ ਜੀ ਵਿਖਾ ਜਮੂ ਕਰਾਂ ਚੰਗੀ ਤਰ੍ਹਾਂ ਐ ਨਾੜਾ ਨੂੜਾ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਦੁੱਧ ਗਾਂ ਬੈਠ ਨੇ ਕਿੰਨਾ ਦੇਣਾ। ਤੁਰਿਆ ਨਹੀਂ ਜਾਂਦਾ ਬੈਠ।
ਪਲੀ ਬੜੀ ਬੜੀ ਆ ਜੀ ਵੈੜ, ਪਲੀ ਬਹੁਤ ਹੈ ਜੀ, ਪਲੀ ਬਹੁਤ ਜੰਮੀ ਬਹੁਤ ਆ।
ਹਾਂਜੀ, ਬੜੀ ਬਹੁਤ ਬੜੀ ਬਹੁਤ ਨਾ।
ਬਾਕੀ ਥਣ ਲੇਵਾ ਚੰਗਾ ਰਿਕਾਰਡ ਵਾਲਾ, ਫੱਟੀਦਾਰ ਚੱਡਾ ਵਾ, ਕੋਈ ਤੇ ਲੱਪਮਾ ਨਹੀਂ ਗਾ ਜੀ।
ਬੱਚਾ ਬੱਚਾ ਆ ਗਿਆ ਨਾ ਜੀ ਮਗਰ।
ਨਹੀਂ, ਵੱਛੀ ਆ ਗਈ ਜੀ ਮਗਰ, ਵੱਛੀ ਵੱਛੀ ਆ ਗਈ ਜੀ।
ਅੱਛਾ ਬੱਚੀ ਆ, ਚਲੋ ਫਿਰ ਤਾਂ ਫਾਇਦਾ ਹੋ ਗਿਆ।
ਹਾਂਜੀ, ਵੱਛੀ ਚੰਗੀ ਕੁਆਲਿਟੀ ਦੀ ਮਗਰ।
ਨਾਲੇ ਘੱਟ ਵਾਲਾ ਲੇਵਾ। ਹੁਣ ਇਹੋ ਜਿਹੀ ਗਾਵਾਂ, ਇਹੋ ਜਿਹੀ ਗਾਵਾਂ ਬਾਈ ਜੀ ਫਿਰ ਨਾ ਦੁੱਧ ਦਿੱਤਾ ਫਿਰ ਕਿਹੜੇ ਦੇਣਗੀਆਂ ਜੀ?
ਫਾਟ ਦਾ ਲੇਵਾ ਬਹੁਤ ਜ਼ਿਆਦਾ ਚੰਗਾ ਲੇਵਾ ਜੀ। ਮੈਂ ਨਾ ਦੇਊਗੀ ਸੰਦੀਪ ਭਾਈ ਤੀਹ ਲੀਟਰ ਦੁੱਧ ਦੀ ਇਹਦੀ ਪੂਰੀ ਗਾਰੰਟੀ ਹੈ।
ਬੱਚਾ ਜੀ ਹੈ ਬਾਈ,
ਹਾਂਜੀ, ਐ ਟਾਈਮ ਵੀਹ ਲੀਟਰ ਜਿਹੜਾ ਮਰਜ਼ੀ ਬੋਲਾ ਚੋਕੇ ਲੈ ਜੇ। ਬੱਚਾ ਜੀ, ਫਿਰ ਬੱਚਾ ਹੀ, ਮੈਨੂੰ ਭੁਲੇਖਾ ਪੈ ਗਿਆ ਜੀ।
ਬੱਚਾ ਹੀ ਆ, ਬੱਚਾ ਹੀ ਆ। ਬੱਚਾ ਉਹ ਲੱਗਦਾ ਹੈ ਜੀ ਉਹ ਤੁਹਾਨੂੰ ਉੱਪਰ ਜਾਈ।
ਹਾਂਜੀ, ਨਹੀਂ ਬੱਚਾ ਬੱਚਾ ਹੀ ਬੱਚਾ
ਹਾਂ ਬੱਚਾ ਹੀ ਆ।
ਹੋਰ ਕੀ ਮੜੀ ਗਾਂ।
ਹਾਂ ਤੋਰ ਲਓ, ਤੋਰ ਫਿਰ ਚੜਾ ਲਓ, ਤੋਰੋ ਤੋਰੋ। ਦੇਖ
ਬਹੁਤ ਵੱਡੀ ਵੜ ਭਲਵਾਨਾਂ ਵਾਂਗੂ ਸੰਦੀਪ ਜੀ ਤੁਰਦੀ ਆ।
ਤੋਰ ਤੋਰਦੀ ਬਾਈ, ਤੁਰਦੀ ਭਲਵਾਨਾਂ ਹੋਈ ਜੀ।
ਬਾਕੀ ਵੇਨ ਮੂਨ ਵੇਖੋ ਕਿੱਡੀ ਮੋਟੀ ਲੱਗੀ ਆ।
ਹਾਂ ਇੱਥੇ ਖੜਾ ਕੇ ਹੁਣ ਥੱਲੇ ਬਹਿ ਕੇ ਵਿਖਾ ਬੜਾ ਰਾਜੀ ਪੂਰੀ ਬੈਠ ਦੇ ਨਾ ਪੂਰੀ ਬੈਠ ਬੰਨ। ਹਾਂਜੀ ਬਾਈ ਜੀ ਫਿਰ
ਪਲੀ ਜੁੜੀ ਬੜੀ ਆ, ਵੇਖ ਲਓ ਸੰਦੀਪ ਜੀ, ਮੁੱਲ ਤੇ ਭਾਵੇਂ ਇਹੋ ਜਿਹਾ ਜਿੰਨਾ ਮਰਜ਼ੀ ਬੈਠ ਕਰ ਲਈਏ।
ਜੈ ਜੀ ਜਾਣ ਦੋ ਫਿਰ।
ਵੇਖ ਲਓ ਜੀ, ਬਾਕੀ ਮਾਲ ਵੀ ਮਿਲਦਾ ਬਹੁਤ ਚੰਗੀ ਮੱਛੀ। ਸੰਦੀਪ ਜੀ, ਮੁੱਲ ਕਰਨ ਨੂੰ ਭਾਵੇਂ ਲੱਖ ਕਰ ਲਈਏ, ਇੱਕ ਦਸ ਕਰ ਲਈਏ, ਆਪਾਂ ਦੇਣ ਲੈਣੀ ਕਰਨਾ।
ਹਾਂਜੀ ਦੇ ਲੈਣੀ
ਹਾਂ ਨਾ, ਪਚਾਸੀ ਹਜ਼ਾਰ ਦੀ ਵੱਛੀ ਦਵਾਂਗੇ, ਉਹਦੇ ਵਿੱਚ ਛੋੜ ਹੀ ਹੋਣੀ ਆ ਜਿਹੜੀ ਪੰਜ ਸੌ ਰੁਪਈਆ ਛੋੜ ਕਰਾਂਗੇ।
ਜਾਣ ਦੋ, ਛੋੜ ਹੀ ਹੋਣੀ ਹੈ। ਲੋ
ਪਚਾਸੀ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ ਹੋਣੀ, ਜੇ ਕੋਈ ਵੱਧ ਘੱਟ ਵੀ ਰੱਖੇ ਤੇ ਉਹ ਨਹੀਂ ਹੋਣਾ।
ਬਸ ਠੀਕ ਆ ਬਿਲਕੁਲ।
ਮੰਗਣ ਨੂੰ ਭਾਵੇਂ ਸੰਦੀਪ ਜੀ ਇੱਕ ਦਸ ਵੀ ਮੰਗ ਲਈਏ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਨਹੀਂ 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 ਠੀਕ ਆ, ਰੇਟ ਜਾਇਜ਼ ਹੈ ਬਾਈ, ਜਾਇਜ਼ ਰੇਟ ਜਾਇਜ਼ ਹੈਗੀ ਹੈਗੀ ਬਾਈ, ਹੈਗੀ ਬੈਠ ਵੀ ਚੰਗੀ ਬਿਲਕੁਲ ਠੀਕ ਆ।
ਬਿਲਕੁਲ ਜੀ, ਜਾਇਜ਼ ਰੇਟ ਆ। ਵੱਛੀ ਪਲੀ ਜਿਹੜੀ ਬੜੀ ਵੈੜ ਲੱਖ ਦੀ ਆ। ਹਾਂਜੀ, ਬਾਕੀ ਚਵਾਈ ਚੁਈ ਬਹੁਤ ਜ਼ਿਆਦਾ ਨਿੱਕੀ ਆ, ਭਾਵੇਂ ਇਸ ਤਰ੍ਹਾਂ ਕੋਈ ਮੰਗਾ ਲੇ ਵੀਰ ਘਰੇ ਆਪਦੇ ਲਾ ਕੇ ਚਵਾਈ ਕਰਕੇ ਪੈਸੇ ਪੇਮੈਂਟ ਆਪਾਂ ਨੂੰ ਫੇਰ ਦੇ ਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਚਲੋ ਵੇਖ ਲਓ ਕਿੰਨੇ ਗਰੰਟੀ।
ਇੱਕ ਨੰਬਰ ਚੋਣਿਆ ਜੀ, ਠੰਡੀ ਧੀਰੀ, ਮੰਗਾ ਪਾਉਣ ਦੀ ਲੋੜ ਨਹੀਂ, ਫੱਟੀਦਾਰ ਲੇਵਾ ਜੀ।
ਨਾ ਨਾ ਠੀਕ ਬਸ ਠੀਕ।
ਨਹੀਂ ਬਈ, ਇਹੋ ਜਿਹੇ ਲੇਵੇ ਦੁੱਧ ਨਹੀਂ ਦੇਣਾ, ਹੋਰ ਕਿਹੜੇ ਦੇਣਗੇ ਜੀ?
ਬਿਲਕੁਲ ਨਿੱਗਰ ਲੇਵਾ ਵੇਖੋ।
ਬਿਲਕੁਲ। ਤੇ ਭਾਜੀ ਆਹ ਇਹ ਗੱਭਣਾ
ਇਹ ਗੱਭਣ ਵੈੜ ਆ ਗਈ ਜੀ। ਇਹਨੇ ਸੰਦੀਪ ਜੀ ਅਜੇ ਘੱਟੋ ਘੱਟ ਵੀ ਦਸ ਦਿਨ ਲੈ ਜਾਣੇ ਵੱਛੀ ਨੇ।
ਬਹਿ ਕੇ ਦਿਖਾ ਵੇ, ਵੇਖੋ ਵੇਖੋ ਥਣ ਲੇਵਾ ਤੇ ਨਾੜਾਂ ਵੇਖੋ ਕਿਹੜੀ ਕਿਹੜੀ ਆ।
ਚੰਗਾ ਰਿਕਾਰਡ ਆ ਇਹਦਾ ਵੀ,
ਨਹੀਂ ਠੀਕ ਆ।
ਤੀਹ ਕਿਲੋ ਦੁੱਧ ਦਾ ਰਿਕਾਰਡ ਹੈ ਜੀ ਸੰਦੀਪ ਜੀ ਇਹਦਾ ਵੀ।
ਅੱਛਾ, ਇਹ ਵੀ ਤੀਹ ਕਿਲੋ ਵਾਲੀ।
ਹਾਂਜੀ ਹਾਂਜੀ,
ਦੇਖੋ ਜੀ, ਇਹ ਵੀ ਤੀਹ ਕਿਲੋ ਵੈੜ ਵੱਡੀ ਪੂਰੀ, ਨਾਲੇ ਨਸਲ ਪੂਰੀ ਆ ਤੇ ਬੋਦੀ ਵਾਲੀ ਵੈੜ। ਤੋਰੋ ਬਾਈ ਜੀ ਕਰਾ ਦੇ।
ਵਜਨ ਵੱਟੇ ਵਾਲੀ ਇਹ ਵੀ ਵੇਖੋ ਉਸ ਤਰ੍ਹਾਂ ਵੀ।
ਆ ਵੇਖੋ, ਐ ਜੇ ਲੇਵਲ ਦੁੱਧ ਕੱਢਦੀ ਆ, ਐਵੇਂ ਰਿਕਾਰਡ ਬੰਦੇ ਫਿਰ ਗਾਵਾਂ ਦਾ।
ਸੰਦੀਪ ਜੀ ਵਜਨ ਵੱਟਾ ਬੜਾ ਵਾ ਵੈੜਾ ਦੋਵਾਂ ਦਾ ਹੀ।
ਭਾਜੀ ਹੈਗਾ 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 ਭਾਜੀ,
ਵਜਨ ਵੱਟੇ ਵਾਲੀ ਵੈੜ ਦੁੱਧ ਦੇ ਦਿੰਦੀ ਆ।
ਬਿਲਕੁਲ ਬਿਲਕੁਲ। ਆ ਦੇਖੋ, ਆ ਬਸ ਠੀਕ ਆ। ਲਿਆਓ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ ਜਰਾ। ਇੱਥੋਂ ਨੇੜੇ ਲੈ ਕੇ ਬਾਈ ਜੀ ਆਪਣੇ ਇਲਾਕੇ ਤੋਂ ਬਹੁਤ ਚੰਗੀ ਚੰਗੀ ਗਾਂ ਫਿਰਦਾ ਹਨਾ।
ਹਾਂਜੀ ਹਾਂਜੀ, ਫਾਰਮਾਂ ਚੋਂ ਲਈਆਂ ਜੀ ਇਹ ਦੋਵੇਂ।
ਹੂੰ ਹੂੰ
ਹਾਂਜੀ, ਬਹੁਤ ਚੰਗੀਆਂ ਚੰਗੀਆਂ ਵੈੜਾਂ ਹੈਗੀਆਂ ਆਪਣੇ ਏਰੀਏ 'ਚ ਵੀ। ਇਹ ਵੀਰੇ ਕੋਈ ਬਾਹਰ ਚੱਲ ਗਿਆ, ਸ਼ੈੱਡ 'ਚੋਂ ਲਈਆਂ ਜੀ।
ਅੱਛਾ ਠੀਕ ਹੈ,
ਸਾਰਾ ਮਾਲ ਹੀ ਵੇਚਤਾ, ਦਸ ਵੈੜਾਂ ਸੀ, ਛੇ ਸੱਤ ਹੋਰ ਕੋਈ ਲੈ ਗਿਆ। ਇਹ ਫਿਰ ਕੱਲ ਆਪਾਂ ਨੂੰ ਦਸ ਰੁਪਏ ਦਾ ਪੱਲੇ ਲਈ ਵੈੜ।
ਬਸ ਠੀਕ ਹੈ ਬਿਲਕੁਲ।
ਬਾਕੀ ਸੰਦੀਪ ਵੈੜਾਂ ਵੇਖੋ ਬਹੁਤ ਚੰਗੀਆਂ ਖਰੀਆਂ ਵੱਛੀਆਂ।
ਨਹੀਂ ਦਿਖੀ ਜਾਂਦੇ ਭਾਜੀ, ਬੈੜਾ ਬਹੁਤ ਚੰਗੀ ਆ।
ਉਹ ਥਾਂ ਲੇਵੇ ਵਾਲੀਆਂ, ਵਜਨ ਵੱਟੇ ਵਾਲੀਆਂ। ਇਹ ਨਾ ਕੋਈ ਆ ਕੇ ਆਖੂਗਾ ਗੱਡੀ ਦਾ ਕਿਰਾਇਆ ਆਪਾਂ ਅਗਲੇ ਨੂੰ ਤੇਲ ਪਾ ਕੇ ਦੇਵਾਂਗੇ ਜੇ ਆਪਣੀਆਂ ਵੱਛੀਆਂ 'ਚ ਕੋਈ ਵੀ ਸੌ ਰੁਪਏ ਦਾ ਨੁਕਸ ਕੱਢਦੇ ਅਗਲੇ।
ਠੀਕ ਹੈ ਠੀਕ, ਨਿਕਲਣਾ ਨਹੀਂ ਭਾਜੀ।
ਥਣਾਂ 'ਚ ਜੇ ਕੋਈ ਕੱਢਦੇ, ਜੇ ਕੋਈ ਭਾਰ ਪਾਵੇ ਉਹਦੀ ਵੀ ਆਪਣੀ ਫੁੱਲ ਗਰੰਟੀ ਹੈ।
ਚਲੋ ਚਲੋ ਵਧੀਆ ਵਧੀਆ।
ਹਾਂਜੀ, ਭਾਰ ਦੀ ਥਣਾਂ ਦੀ ਪੂਰੀ ਆਪਣੀ ਫੁੱਲ ਗਰੰਟੀ ਹੈ ਜੀ।
ਲਓ ਜੀ, ਵੇਖ ਲਓ ਬਾਈ ਨੇ ਗਰੰਟੀਆਂ ਵੇਖ ਲਓ ਹੁਣ ਕਿੰਨੀਆਂ, ਉਹ ਮੰਗਾ ਲਓ, ਟੈਨਸ਼ਨ ਹੀ ਕੋਈ ਨਹੀਂ।
ਮੈਂ ਨਾ ਸੰਦੀਪ ਜੀ ਕੋਈ ਆਨਲਾਈਨ ਮੰਗਾ ਦੇ, ਕੋਈ ਬੰਦਾ ਲਾਮਾ ਦੇ ਜੇ, ਆਪਾਂ ਸਾਰੀ ਪੇਮੈਂਟ ਉਹਦੀ ਵਾਪਸ ਕਰ ਦਾਂਗੇ। ਆਪਾਂ ਇੱਥੋਂ ਤੱਕ ਆਣੀ ਕੋਈ ਭਾਰ ਪਾ ਜੇ ਗਾਂ, ਕੋਈ ਥਣਾਂ 'ਚ ਵਲ ਫੇਰ ਹੋਵੇ।
ਚਲੋ ਠੀਕ ਠੀਕ ਹੈ,
ਇਹਨਾਂ ਦੋਵਾਂ ਚੀਜ਼ਾਂ ਦੀ ਆਪਣੇ ਅਗਲੇ ਦੇ ਘਰ ਤੱਕ ਗਰੰਟੀ ਹੋਊਗੀ। ਅਗਲਾ ਤਸੱਲੀ ਆਪਦੇ ਘਰ ਜਾਂਦਿਆਂ ਕਰ ਲਿਓ, ਉਸ ਤੋਂ ਬਾਅਦ ਆਪਣੀ ਕੋਈ ਗਰੰਟੀ ਨਹੀਂ।
ਜਾਣ ਦੋ। ਠੀਕ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂਜੀ, ਬਾਕੀ ਠੰਡੀ ਧੀਰੀ ਆ, ਵੇਖ ਲਓ ਜੀ।
ਹਾਂਜੀ ਹਾਂ
ਮੁੱਲ ਦਾ ਕਰਨ ਨੂੰ ਸੰਦੀਪ ਜੀ ਇਹਦਾ ਭਾਵੇਂ ਇੱਕ ਪੰਜ ਕਰ ਲਈਏ ਆਪਾਂ, ਇਹ ਵੀ ਪਚਾਸੀ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਇਹ ਵੀ ਪੰਜ ਸੌ ਛੋੜ।
ਉਹਦੇ ਵਿੱਚੋਂ ਪੰਜ ਸੌ ਰੁਪਇਆ ਛੋੜ ਹੀ ਹੋਣੀ ਹੈ ਜੀ।
ਲਓ ਪਚਾਸੀ ਹਜ਼ਾਰ ਜੇ ਪੰਜ ਸੌ ਛੋੜ।
ਪਚਾਸੀ ਪਚਾਸੀ ਦੀਆਂ ਆਈ ਜਾਣ ਦੋ ਜੀ ਦੋਵੇਂ। ਬਾਕੀ ਵਹਿੜਾਂ ਚੰਗੀਆਂ ਭਲੀਆਂ।
ਚਲੋ ਜਾਣ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਜੀ, ਅਠੱਤੀ ਨੌ ਸੌ ਉਨਤਾਲੀ ਜੀ,
ਬਾਕੀ ਨੰਬਰ ਬਾਈ ਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਸਤਿ ਸ਼੍ਰੀ ਅਕਾਲ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਹਾਂਜੀ, ਸਤਿ ਸ਼੍ਰੀ ਅਕਾਲ।